ਫਿਰ ਸਾਡਾ ਆਪਣਾ ਕਲੇਮ ਹੈ ਜਿਹੜਾ ਉਹ ਫਿੱਕਾ ਨਹੀਂ ਪੈ ਜਾਏਗਾ? ਇੱਕ ਪਾਸੇ ਅਸੀਂ ਦਾਅਵਾ ਕਰ ਰਹੇ ਹਾਂ ਕਿ ਸਾਡਾ ਝੋਨਾ ਖਰਾਬ ਹੋਇਆ, ਇੱਕ ਪਾਸੇ ਉਹ ਅੰਕੜਾ ਦੱਸ ਦੇਣਗੇ ਕਿ ਤੁਹਾਡਾ ਝੋਨਾ ਤਾਂ ਪੂਰਾ ਹੀ ਆਇਆ ਜਿੰਨਾ ਪਿਛਲੀ ਵਾਰੀ ਸੀਗਾ, ਕਿਉਂਕਿ ਬਾਹਰੋਂ ਝੋਨਾ ਆ ਕੇ ਇੱਥੇ ਵਿਕਣ ਲੱਗ ਗਿਆ। ਸਾਡਾ ਖੁਦ ਦਾ ਦਾਅਵਾ ਖਰਾਬੇ ਦਾ ਉਹ ਵੀਕ ਨਹੀਂ ਪੈ ਜਾਏਗਾ?
ਉਹ ਦਾਅਵਾ ਪਹਿਲੇ ਹੀ ਹਰਪ੍ਰੀਤ ਜੀ ਪੈ ਚੁੱਕਿਆ ਫਿੱਕਾ, ਕਿਉਂਕਿ ਅਸੀਂ ਕਲੇਮ ਲੌਜ ਨਹੀਂ ਹੋਏ।
ਹੂੰ
ਲੌਗ ਬੁੱਕਾਂ ਜਿਹੜੀਆਂ ਇਹਨਾਂ ਦੀਆਂ ਡਾਟਾ ਡੰਪ ਹੈਗੇ ਨੇ ਸੈਟਲਾਈਟ ਵਾਲੇ, 1 ਸਤੰਬਰ ਤੋਂ ਤੇ ਫੁੱਲ ਫਲੈਜਡ ਚੱਲ ਹੀ ਪਿਆ ਸੀਗਾ।
ਜੀ।
ਹੱਲੇ ਤੱਕ ਕਈ ਪੈਲੀਆਂ 'ਚ ਅੱਜ ਮੈਂ ਸਵੇਰੇ ਵੇਖਿਆ ਹੱਲੇ ਤੱਕ ਪਾਣੀ ਖੜਾ ਏ ਔਰ ਬੁਰੀ ਤਰ੍ਹਾਂ ਝੋਨਾ ਜਿਹੜਾ ਖਰਾਬ ਹੋ ਚੁੱਕਿਆ। ਮੈਨੂੰ ਤੇ ਇਹ ਹੈਰਾਨੀ ਹੁੰਦੀ ਆ ਵੀ ਕਦੇ 14 ਮੈਂਬਰੀ ਟੀਮ ਆ ਗਈ, 12 ਮੈਂਬਰੀ ਕੇਂਦਰ ਸਰਕਾਰ ਦੀ ਟੀਮ ਆ ਗਈ, ਅੱਜ ਤੱਕ ਉਹ ਰਿਪੋਰਟ ਹੀ ਨਹੀਂ ਦੇ ਸਕੀ ਇਹਨਾਂ ਨੂੰ।
ਹੂੰ।
ਦੂਸਰੇ ਪਾਸੇ ਲਗਭਗ 49,000 ਕਰੋੜ ਦੀ ਕੈਸ਼ ਕ੍ਰੈਡਿਟ ਲਿਮਟ ਪੰਜਾਬ ਨੂੰ ਮਿਲੀ ਹੈ ਔਰ ਉਹ ਜਿਹੜਾ ਪੈਸਾ ਹੈ ਉਹਦੇ ਵਿੱਚੋਂ ਜਦੋਂ ਇਹ ਕੇਂਦਰ ਸਰਕਾਰ ਨੂੰ ਬਿੱਲ ਹੋਣਾ, ਪੰਜਾਬ ਸਰਕਾਰ ਨੂੰ ਉਹਦੇ ਵਿੱਚੋਂ ਟੈਕਸ ਮਿਲਣਾ, ਮਾਰਕੀਟ ਫੀਸ ਮਿਲਣੀ ਹੈ, ਰੂਰਲ ਡਿਵੈਲਪਮੈਂਟ ਫੰਡ ਮਿਲਣਾ ਹੈ, ਉਹਦਾ ਵੀ ਖਿਆਲ ਰੱਖਿਆ ਜਾ ਰਿਹਾ। ਉਹਦੇ ਵੱਲ ਤੇ ਇਹਨਾਂ ਧਿਆਨ ਨਹੀਂ ਦੇ ਰਹੇ। ਜਿਹੜਾ ਬਾਹਰੋਂ ਆ ਰਿਹਾ ਉਹ ਪੈਸਾ ਕੌਣ ਕਮਾ ਰਿਹਾ? ਇਹ ਉਹ ਲੋਕ ਪੈਸਾ ਕਮਾ ਰਹੇ ਨੇ ਜਿਹੜੇ ਸਿੰਗਲ ਮੰਡੀ ਦੇ ਸਪੋਰਟ ਦੇ ਵਿੱਚ ਸਨ। ਜਦੋਂ ਇਹ ਇਨਫਾਰਮਲ ਡਾਟਾ ਜਾਏਗਾ, ਕਿਉਂਕਿ ਜਦੋਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕੇਂਦਰੀ ਏਜੰਸੀਆਂ ਦੀਆਂ ਨਜ਼ਰਾਂ 'ਚੋਂ ਦੂਰ ਕੁਝ ਨਹੀਂ ਹੈਗਾ।